ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ, ਰੱਬ ਦੇ ਦਾਸਾਂ ਨੂੰ ਜੈ ਮਸੀਹ ਦੀ। ਮੇਰਾ ਨਾਮ ਮਣੀ ਔਰ ਪਿੰਡ ਦਾ ਬੀਨਾ ਵਾਲਾ। ਮੇਰੇ ਜੀਵਨ ਦੀ ਗਵਾਹੀ ਇਸ ਤਰ੍ਹਾਂ ਕਿ ਗਵਾਹੀ ਮੇਰੇ ਮੰਮੀ ਦੀ ਹੈ ਕਿ ਉਹਨਾਂ ਦੇ ਪਿਛਲੇ ਹਫ਼ਤੇ ਦੇ ਵਿੱਚ ਪੇਟ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੁੰਦੀ ਸੀ ਔਰ ਜਦੋਂ ਦਰਦ ਹੁੰਦੀ ਸੀ, ਅਸੀਂ ਡਾਕਟਰ ਕੋਲ ਲੈ ਕੇ ਗਏ ਤਾਂ ਉੱਥੇ ਵੀ ਜਾ ਕੇ ਉਹਨਾਂ ਦੇ ਕੋਈ ਦਰਦ ਦਾ ਫਰਕ ਨਹੀਂ ਪਿਆ। ਘਰ ਦੇ ਵਿੱਚ ਆਏ ਵਾਪਸ, ਫਿਰ ਜਦੋਂ ਦੁਬਾਰਾ ਡਾਕਟਰ ਨੂੰ ਸੱਦਿਆ ਤੇ ਫਿਰ ਫਰਕ ਨਾ ਪਿਆ। ਉਸ ਤੋਂ ਬਾਅਦ ਅਸੀਂ ਪਰਮੇਸ਼ਰ ਦੇ ਦਾਸਾਂ ਨੂੰ ਫੋਨ ਲਗਾਇਆ ਤੇ ਪਰਮੇਸ਼ਰ ਦੇ ਦਾਸਾਂ ਨੇ ਪ੍ਰਾਰਥਨਾ ਕੀਤੀ ਔਰ ਪ੍ਰਾਰਥਨਾ ਕਰਨ ਤੋਂ ਤੁਰੰਤ ਬਾਅਦ ਹੀ ਪਰਮੇਸ਼ਰ ਨੇ ਉਹਨਾਂ ਨੂੰ ਸਾਰੇ ਦਰਦ ਤੋਂ ਚੰਗਾ ਕੀਤਾ। ਇਸ ਲਈ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਇਸ ਗਵਾਹੀ ਦੇ ਲਈ। ਔਰ ਦੂਸਰੀ ਗਵਾਹੀ ਇਸ ਤਰ੍ਹਾਂ ਹੈ ਕਿ ਸਾਡੇ ਤਾਏ ਦੇ ਬੇਟੇ ਜੋ ਕਿ ਹਾਂਗਕਾਂਗ ਦੇ ਵਿੱਚ ਨੇ, ਉਹਨਾਂ ਦੀ ਗਵਾਹੀ ਹੈ। ਉਹਨਾਂ ਨੇ ਪਲਾਟ ਲਿਆ ਸੀ ਪਿਛਲੇ ਸਾਲ ਦੇ ਵਿੱਚ ਤੇ ਉਹਦੀ ਰਜਿਸਟਰੀ ਕਰਵਾਉਣੀ ਸੀ, ਇਸ ਸਾਲ ਦੇ ਵਿੱਚ ਹੋਣੀ ਸੀ ਰਜਿਸਟਰੀ। ਤੇ ਰਜਿਸਟਰੀ ਕਰਵਾਉਣ ਵਾਸਤੇ ਗਏ ਤੇ ਹਫਤਾ ਇੱਕ ਇਦਾਂ ਹੀ ਮਤਲਬ ਕਿ ਪਰੇਸ਼ਾਨੀ ਹੁੰਦੀ ਰਹੀ, ਕੋਈ ਨਾ ਕੋਈ ਪਰੇਸ਼ਾਨੀ, ਚਾਹੇ ਕੋਈ ਕਾਗਜ਼ ਨਾ ਪੂਰਾ ਹੋਣਾ, ਚਾਹੇ ਤਹਿਸੀਲਦਾਰ ਨਾਲ ਬੈਠਣਾ, ਚਾਹੇ ਪਟਵਾਰੀ ਨਾਲ ਮਿਲਣਾ, ਮਤਲਬ ਹਫਤਾ ਇੱਕ ਇਸੇ ਤਰ੍ਹਾਂ ਇਸੇ ਤਰ੍ਹਾਂ ਪਰੇਸ਼ਾਨੀ ਰਹਿੰਦੀ ਰਹੀ। ਔਰ ਪਿਛਲੇ ਸੋਮਵਾਰ ਜਦੋਂ ਅਸੀਂ ਗਏ ਤੇ ਪਿਛਲੇ ਸੋਮਵਾਰ ਵੀ ਜਦੋਂ ਦੁਪਹਿਰੇ ਗਏ ਆ, ਦੁਪਹਿਰੇ ਸਾਰੀ ਉੱਥੇ ਫਿਰ ਘੁੰਮਦੇ ਰਹੇ। ਉਸ ਤੋਂ ਬਾਅਦ ਦੁਪਹਿਰੇ ਫਿਰ ਨਾ ਰਜਿਸਟਰੀ ਹੋਈ ਤੇ ਘਰ ਵਾਪਸ ਆ ਗਏ। ਔਰ ਘਰ ਵਾਪਸ ਆਉਣ ਤੋਂ ਬਾਅਦ ਦੁਪਹਿਰ ਤੋਂ ਬਾਅਦ ਜਦੋਂ ਅਸੀਂ ਪਰਮੇਸ਼ਰ ਦੇ ਦਾਸਾਂ ਨੂੰ ਫੋਨ ਲਗਾਇਆ ਤੇ ਪਰਮੇਸ਼ਰ ਦੇ ਦਾਸਾਂ ਨੇ ਫੋਨ ਲਗਾਉਣ ਤੋਂ ਬਾਅਦ ਪ੍ਰਾਰਥਨਾ ਕੀਤੀ ਔਰ ਪ੍ਰਾਰਥਨਾ ਕਰਨ ਤੋਂ ਬਾਅਦ ਪਰਮੇਸ਼ਰ ਦੇ ਦਾਸਾਂ ਨੇ ਦੱਸਿਆ ਕਿ ਅੱਜ ਇਹ ਰਜਿਸਟਰੀ ਜਿਹੜੀ ਆ ਅੱਜ ਸ਼ਾਮਾਂ ਤੱਕ ਹੋ ਜਾਵੇਗੀ। ਔਰ ਧੰਨਵਾਦ ਕਰਦੇ ਹਾਂ ਪਰਮੇਸ਼ਰ ਦਾ ਕਿ ਪਰਮੇਸ਼ਰ ਦੇ ਦਾਸਾਂ ਨੇ ਜਿਵੇਂ ਦੱਸਿਆ ਉਸੇ ਤਰ੍ਹਾਂ ਰਜਿਸਟਰੀ ਉਸੇ ਦਿਨ ਹੀ ਸ਼ਾਮਾਂ ਤੱਕ ਕੰਪਲੀਟ ਜਿਹੜੀ ਹੋ ਗਈ। ਇਸ ਲਈ ਅਸੀਂ ਪਰਮੇਸ਼ਰ ਦੇ ਦਾਸਾਂ ਦਾ ਔਰ ਸਾਰੀ ਕਲੀਸਿਆ ਦਾ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਇਹਨਾਂ ਗਵਾਹੀਆਂ ਦੇ ਲਈ ਕਿ ਜੋ ਪਰਮੇਸ਼ਰ ਨੇ ਇਹ ਗਵਾ- ਸਾਡੀ ਗਵਾਹੀਆਂ ਸਾਡੀ ਜ਼ਿੰਦਗੀ ਦੇ ਵਿੱਚ ਬਣਾਈਆਂ ਔਰ ਪਰਮੇਸ਼ਰ ਨੇ ਸਾਨੂੰ ਵੱਡੀ ਬਰਕਤ ਦਿੱਤੀ ਹੈ। ਇਸ ਲਈ ਸਾਰੀ ਮਹਿਮਾ ਅਸੀਂ ਪ੍ਰਭੂ ਦੇ ਨਾਮ ਨੂੰ ਦਿੰਦੇ ਹਾਂ। ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ ਔਰ ਰੱਬ ਦੇ ਦਾਸਾਂ ਨੂੰ ਜੈ ਮਸੀਹ ਦੀ।
ਜ਼ੋਰ ਨਾਲ ਅਸੀਂ ਪ੍ਰਭੂ ਦੀ ਮਹਿਮਾ ਕਰਾਂਗੇ।